ਪੁਰਾਤਨ ਗੁਰਸਿੱਖਾਂ ਦਾ ਜੀਵਨ ਵੀ ਬਾ ਕਮਾਲ ਸੀ, ਜਿਨ੍ਹਾਂ ਤੋਂ ਅੱਜ ਸਾਨੂੰ ਬਹੁਤ ਵੱਡੀ ਸੇਧ ਮਿਲਦੀ ਹੈ। ਜਿਨ੍ਹਾਂ ਸਬਰ ਤੇ ਸੰਤੋਖ ਉਸ ਸਮੇਂ ਗੁਰਸਿੱਖਾਂ ਦੇ ਵਿੱਚ ਸੀ, ਸ਼ਾਇਦ ਅੱਜ ਕੋਈ ਬਿਰਲਾ ਹੀ ਹੋਏਗਾ ਉਹਨਾਂ ਸਬਰ ਤੇ ਸੰਤੋਖ ਰੱਖਣ ਵਾਲਾ। ਸਮਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੈ। ਜਦੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਦੇ ਵਿੱਚ ਸਨ ਤਾਂ ਗੁਰੂ ਜੀ ਦਾ ਬੜਾ ਹੀ ਪਿਆਰਾ ਸਿੱਖ ਭਾਈ ਰੂਪ ਸਿੰਘ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੇਵਾ ਕਰਦਾ ਸੀ, ਨਾਲ ਨਾਲ ਸਿਮਰਨ ਕਰਿਆ ਕਰਦਾ ਸੀ। ਸਮਾਂ ਬੀਤਣ ਦੇ ਨਾਲ ਇੱਕ ਦਿਨ ਸਤਿਗੁਰੂ ਜੀ ਬਹੁਤ ਜ਼ਿਆਦਾ ਸੇਵਾ ਤੋਂ ਖੁਸ਼ ਤੇ ਪ੍ਰਸੰਨ ਹੋ ਗਏ ਅਤੇ ਭਾਈ ਰੂਪ ਸਿੰਘ ਨੂੰ ਕਹਿੰਦੇ ਹਨ ਕਿ ਅਸੀਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹਾਂ, ਮਨ ਦੇ ਵਿੱਚ ਤੇਰੇ ਜੋ ਵੀ ਇੱਛਾ ਹੈ, ਜੋ ਵੀ ਤੂੰ ਮੰਗਣਾ ਹੈ, ਤੂੰ ਮੰਗ ਸਕਦਾ ਹੈ। ਅੱਜ ਸਤਿਗੁਰੂ ਤੇਰੇ ਤੇ ਤਰੁੱਠ ਪਏ ਹਨ। ਤਾਂ ਉਹ ਅੱਗੋਂ ਹੱਥ ਜੋੜ ਕੇ ਕਹਿੰਦਾ ਹੈ ਕਿ ਸਤਿਗੁਰੂ ਜੀ, ਇੱਛਾਵਾਂ ਤਾਂ ਬਹੁਤ ਸਨ, ਪਰ ਜਦੋਂ ਦਾ ਆਪ ਜੀ ਨੇ ਮੈਨੂੰ ਆਪਣਾ ਬਣਾ ਲਿਆ, ਆਪਣੀ ਸੇਵਾ ਦੇ ਦਿੱਤੀ, ਸਤਿਗੁਰੂ ਜੀ ਯਕੀਨ ਮੰਨਿਓ, ਮਨ ਦੇ ਵਿੱਚ ਇੱਛਾ ਵਾਲੀ ਕੋਈ ਗੱਲ ਹੀ ਨਹੀਂ ਰਹੀ। ਮੈਂ ਤਾਂ ਸਗੋਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਹਾਂ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਹੈ, ਮੈਨੂੰ ਆਪਣੇ ਦਰ ਦੀ ਤੇ ਆਪਣੀ ਸੇਵਾ ਦਿੱਤੀ ਹੈ। ਸਤਿਗੁਰੂ ਜੀ ਕਹਿੰਦੇ, ਦੇਖ ਇੱਥੇ ਕੋਈ ਵੀ ਕਮੀ ਨਹੀਂ, ਜੋ ਦਿਲ ਕਰਦਾ ਹੈ ਦਿਲ ਖੋਲ੍ਹ ਕੇ ਮੰਗ ਲਾ ਤੇ ਜਾ, ਤੈਨੂੰ ਜਦੋਂ ਵੀ ਲੋੜ ਪਈ ਆ ਕੇ ਮੰਗ ਲਈ, ਸਭ ਕੁਝ ਤੇਰੇ ਲਈ ਇੱਥੇ ਹਾਜ਼ਰ ਹੈ। ਇਹ ਸੁਣ ਕੇ ਉਹ ਬੜਾ ਖੁਸ਼ ਹੋਇਆ ਅਤੇ ਸਤਿਗੁਰੂ ਨੂੰ ਨਮਸਕਾਰ ਕਰਕੇ ਜਦੋਂ ਆਪਣੇ ਘਰ ਆ ਕੇ ਆਪਣੇ ਭਰਾ ਨੂੰ ਦੱਸਦਾ ਹੈ ਕਿ ਸਤਿਗੁਰੂ ਜੀ ਅੱਜ ਮੇਰੇ ਤੇ ਬਹੁਤ ਖੁਸ਼ ਸਨ ਮੇਰੀ ਸੇਵਾ ਤੇ ਸਿਮਰਨ ਤੋਂ। ਸਤਿਗੁਰੂ ਜੀ ਨੇ ਮੈਨੂੰ ਕਿਹਾ ਕਿ ਤੇਰੇ ਜੋ ਮਨ ਦੀ ਇੱਛਾ ਹੈ ਮੰਗ ਲਾ, ਪਰ ਮੈਂ ਕੁਝ ਨਹੀਂ ਮੰਗਿਆ। ਤਾਂ ਭਾਈ ਰੂਪ ਸਿੰਘ ਦਾ ਵੱਡਾ ਭਰਾ ਕਹਿੰਦਾ ਹੈ ਕਿ ਇੰਨਾ ਚਿਰ ਹੋ ਗਿਆ ਤੈਨੂੰ ਗੁਰੂ ਦਾ ਭਾਰ ਢੋਂਦਿਆਂ ਨੂੰ, ਚਾਕਰੀ ਕਰਦਿਆਂ ਨੂੰ, ਰਿਹਾ ਨਾ ਉੱਥੇ ਦਾ ਉੱਥੇ ਹੀ ਜਿੱਥੇ ਪਹਿਲਾਂ ਸੀ। ਜੇ ਮੰਗਣਾ ਹੀ ਸੀ, ਸਤਿਗੁਰੂ ਕੋਲੇ ਇੰਨੀ ਜ਼ਮੀਨ ਹੈ, ਅਨੰਦਪੁਰੀ ਸਾਰੀ ਹੀ ਉਹਨਾਂ ਦੀ ਹੈ, ਥੋੜ੍ਹੀ ਮੋਟੀ ਜ਼ਮੀਨ ਮੰਗ ਲੈਂਦਾ, ਤੇਰੀ ਗਰੀਬੀ ਖਤਮ ਹੋ ਜਾਂਦੀ।
ਇਹ ਸੁਣ ਕੇ ਉਹ ਬੜਾ ਉਸ ਨੂੰ ਮਹਿਸੂਸ ਹੋਇਆ ਵੀ ਇਸ ਤਰ੍ਹਾਂ ਉਹਦਾ ਵੱਡਾ ਭਰਾ ਉਸ ਨੂੰ ਬੋਲਿਆ। ਫਿਰ ਉਹ ਇਹੋ ਹੀ ਗੱਲ ਆਪਣੀ ਧਰਮ ਪਤਨੀ ਨੂੰ ਦੱਸਦਾ ਹੈ ਕਿ ਸਤਿਗੁਰੂ ਜੀ ਅੱਜ ਮੇਰੀ ਸੇਵਾ ਤੇ ਬਹੁਤ ਖੁਸ਼ ਹੋਏ, ਉਹਨਾਂ ਨੇ ਮੈਨੂੰ ਪੁੱਛ ਲਿਆ ਵੀ ਤੈਨੂੰ ਕੀ ਚਾਹੀਦਾ ਹੈ, ਪਰ ਮੈਂ ਅੱਗੋਂ ਸਤਿਗੁਰੂ ਨੂੰ ਕਹਿ ਦਿੱਤਾ ਕਿ ਨਹੀਂ ਸਤਿਗੁਰੂ, ਤੇਰਾ ਪਿਆਰ ਹੀ ਬਹੁਤ ਹੈ, ਚੀਜ਼ਾਂ ਦਾ ਮੈਂ ਕੀ ਕਰਨਾ ਹੈ। ਤਾਂ ਭਾਈ ਰੂਪ ਸਿੰਘ ਦੀ ਪਤਨੀ ਗੁੱਸੇ ਦੇ ਵਿੱਚ ਕਹਿੰਦੀ ਹੈ, ਜੇ ਮੰਗਣਾ ਹੀ ਸੀ ਤਾਂ ਇੰਨੀ ਕੁ ਧਨ ਦੌਲਤ ਮੰਗ ਲੈਂਦੇ ਕਿ ਘੱਟੋ ਘੱਟ ਸਾਡੀਆਂ ਚਾਰ ਪੁਸ਼ਤਾਂ ਬਹਿ ਕੇ ਤਾਂ ਖਾ ਲੈਂਦੀਆਂ। ਘਰ ਦੇ ਵਿੱਚ ਇੰਨੀ ਗਰੀਬੀ ਹੈ, ਬੱਚੇ ਕਈ ਵਾਰੀ ਬਿਨਾਂ ਰੋਟੀ ਖਾਧੇ ਹੀ ਸੌ ਜਾਂਦੇ ਹਨ। ਜਿਨ੍ਹਾਂ ਤੋਂ ਕਰਜ਼ਾ ਲੈ ਕੇ ਘਰ ਦਾ ਗੁਜ਼ਾਰਾ ਕਰਦੇ ਹਾਂ, ਉਹ ਰੋਜ਼ ਦਰਵਾਜ਼ੇ ਤੇ ਆ ਜਾਂਦੇ ਹਨ, ਮਾੜੇ ਬੋਲ ਬੋਲਦੇ ਹਨ। ਕਿੰਨਾ ਚਿਰ ਅਸੀਂ ਇਹ ਜਿੱਲਤ ਦੀ ਜ਼ਿੰਦਗੀ ਇਸੇ ਤਰ੍ਹਾਂ ਹੀ ਜਿਉਂਦੇ ਰਹਾਂਗੇ? ਇਹ ਸੁਣ ਕੇ ਭਾਈ ਰੂਪ ਸਿੰਘ ਪਰੇਸ਼ਾਨ ਹੋ ਗਿਆ ਵੀ ਭਰਾ ਕਹਿੰਦਾ ਹੈ ਜ਼ਮੀਨ ਤੇ ਜਾਇਦਾਦ ਮੰਗ ਲੈਣੀ ਸੀ, ਘਰ ਵਾਲੀ ਕਹਿੰਦੀ ਹੈ ਧਨ ਦੌਲਤ ਪੈਸਾ ਮੰਗ ਲੈਣਾ ਸੀ। ਇਹ ਸਾਰੀ ਗੱਲ ਉਸ ਦੀ ਛੋਟੀ ਜਿਹੀ ਬੱਚੀ ਸੁਣ ਰਹੀ ਸੀ। ਕਈ ਵਾਰੀ ਬੱਚੇ ਭਾਵੇਂ ਉਮਰ ਦੇ ਵਿੱਚ ਛੋਟੇ ਹੁੰਦੇ ਹਨ, ਪਰ ਗੱਲ ਸਿਆਣੀ ਇਹੋ ਜਿਹੀ ਕਰਦੇ ਹਨ ਕਿ ਕੋਈ ਸਿਆਣਾ ਵੀ ਨਹੀਂ ਕਰ ਸਕਦਾ। ਜਦੋਂ ਭਾਈ ਰੂਪ ਸਿੰਘ ਦੀ ਬੇਟੀ ਨੇ ਦੇਖਿਆ ਕਿ ਮੇਰੇ ਪਿਤਾ ਜੀ ਨੂੰ ਮੇਰੇ ਪਰਿਵਾਰ ਦੇ ਕਿਸ ਤਰ੍ਹਾਂ ਗੱਲਬਾਤ ਕਰ ਰਹੇ ਹਨ, ਤਾਂ ਉਸਨੇ ਕਿਹਾ ਕਿ ਬਾਪੂ ਜੀ, ਤੁਸੀਂ ਪਰੇਸ਼ਾਨ ਕਿਉਂ ਹੋ? ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਮੰਗਣਾ ਹੀ ਸੀ ਤਾਂ ਫਿਰ ਸਤਿਗੁਰੂ ਤੋਂ ਕੋਈ ਵੱਡੀ ਦਾਤ ਮੰਗ ਲੈਣੀ ਸੀ। ਭਾਈ ਰੂਪ ਸਿੰਘ ਕਹਿੰਦਾ ਕਿ ਪੁੱਤਰ, ਬੱਚੀ, ਵੱਡੀ ਦਾਤ ਕੀ? ਉਹ ਕਹਿੰਦੀ ਕਿ ਬਾਪੂ ਜੀ, ਪਿਤਾ ਜੀ, ਤੁਸੀਂ ਸਤਿਗੁਰੂ ਨੂੰ ਇਹ ਕਹਿਣਾ ਸੀ ਕਿ ਸਤਿਗੁਰੂ ਜੀ, ਜੋ ਤੁਸੀਂ ਸਾਨੂੰ ਦਿੱਤਾ ਹੈ, ਜਿੰਨਾ ਵੀ ਸਾਨੂੰ ਦਿੱਤਾ ਹੈ ਨਾ, ਸਾਨੂੰ ਐਸੇ ਦੇ ਵਿੱਚ ਸਬਰ ਸੰਤੋਖ ਬਖਸ਼ ਦਿਓ।
ਸਤਿਗੁਰੂ ਜੀ, ਜੇ ਤੁਸੀਂ ਸਾਨੂੰ ਆਪਣਾ ਬਣਾਇਆ ਹੈ, ਫਿਰ ਸਾਨੂੰ ਆਪਣਾ ਹੀ ਬਣਾ ਕੇ ਰੱਖਿਓ। ਇਹ ਨਾ ਹੋਵੇ ਜਦੋਂ ਸਾਡੇ ਦੁੱਖ ਆਵੇ, ਤਕਲੀਫ ਆਵੇ, ਅਸੀਂ ਤੈਨੂੰ ਵਿਸਾਰ ਦਈਏ। ਜਦੋਂ ਵੀ ਸਾਡੇ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਭਾਵੇਂ ਅਸੀਂ ਗਰੀਬੀ ਨਾਲ, ਭਾਵੇਂ ਅਸੀਂ ਭੁੱਖੇ ਸੋ ਜਾਈਏ, ਪਰ ਸਤਿਗੁਰੂ ਤੈਨੂੰ ਕਦੇ ਵੀ ਉਲਾਂਭਾ ਨਾ ਦਈਏ। ਇਹ ਸੁਣ ਕੇ ਉਸ ਦਾ ਹਿਰਦਾ ਠਾਰ ਗਿਆ। ਉਹ ਕਹਿੰਦਾ ਹੈ ਕਿ ਪੁੱਤਰ, ਇਹ ਗੱਲ ਜੇ ਤੂੰ ਸਤਿਗੁਰੂ ਨੂੰ ਆਪ ਕਹੇ ਤਾਂ ਸ਼ਾਇਦ ਮੈਂ ਇਹ ਗੱਲ ਸਤਿਗੁਰੂ ਨੂੰ ਨਹੀਂ ਕਹਿ ਸਕਦਾ। ਥੋੜ੍ਹੇ ਦਿਨਾਂ ਬਾਅਦ ਭਾਈ ਰੂਪ ਸਿੰਘ ਆਪਣੀ ਬੱਚੀ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਬਾਰ ਲੈ ਜਾਂਦਾ ਹੈ। ਸਤਿਗੁਰੂ ਜੀ ਨੂੰ ਦੋਵੇਂ ਜਾਣੇ ਨਮਸਕਾਰ ਕਰਦੇ ਹਨ ਅਤੇ ਭਾਈ ਰੂਪ ਸਤਿਗੁਰੂ ਜੀ ਨੂੰ ਕਹਿੰਦਾ ਹੈ ਕਿ ਮੇਰੀ ਬੱਚੀ ਨੇ ਆਪ ਜੀ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ। ਤਾਂ ਸਤਿਗੁਰੂ ਜੀ ਕਹਿੰਦੇ ਕਿ ਆਪ ਜੀ ਬੋਲੋ। ਤਾਂ ਉਹ ਬੱਚੀ ਕਹਿੰਦੀ ਹੈ ਕਿ ਸੱਚੇ ਪਾਤਸ਼ਾਹ ਸਤਿਗੁਰੂ ਜੀ, ਜਿੰਨਾ ਆਪ ਜੀ ਨੇ ਸਾਨੂੰ ਹੁਣ ਤੱਕ ਦਿੱਤਾ ਹੈ ਨਾ, ਹਾਲੇ ਤੱਕ ਤਾਂ ਅਸੀਂ ਉਹਦਾ ਹੀ ਕਰਜ਼ਾ ਨਹੀਂ ਮੋੜ ਸਕੇ। ਜੋ ਸਾਨੂੰ ਦਿੱਤਾ ਹੈ ਨਾ, ਅਸੀਂ ਉਹਦਾ ਹੀ ਕਰਜ਼ ਨਹੀਂ ਦੇ ਸਕਦੇ। ਬਸ ਤੁਸੀਂ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਬਣਾ ਲਵੋ। ਸਤਿਗੁਰੂ ਜੀ, ਸਾਡੀ ਜ਼ਿੰਦਗੀ ਦੇ ਵਿੱਚ ਚਾਹੇ ਜਿੱਡੀ ਮਰਜ਼ੀ ਪਰੇਸ਼ਾਨੀ ਹੋਵੇ, ਦੁੱਖ ਹੋਵੇ, ਗਰੀਬੀ ਹੋਵੇ, ਅਸੀਂ ਭਾਵੇਂ ਭੁੱਖੇ ਸੋ ਜਾਈਏ, ਪਰ ਸਤਿਗੁਰੂ ਸਾਡੇ ਤੇ ਇਹੋ ਜਿਹੀ ਕਿਰਪਾ ਕਰ ਦਿਓ, ਅਸੀਂ ਤੇਰੇ ਨਾਲ ਕਦੇ ਸ਼ਿਕਵਾ ਨਾ ਕਰੀਏ, ਸਗੋਂ ਤੇਰਾ ਸ਼ੁਕਰਾਨਾ ਕਰੀਏ। ਤੇ ਸਤਿਗੁਰੂ ਸਾਡੇ ਮਨ ਦੇ ਵਿੱਚੋਂ ਲਾਲਸਾ ਤੇ ਲਾਲਚ ਉਹ ਖਤਮ ਕਰ ਦੇਣਾ, ਕਿਉਂਕਿ ਲਾਲਸਾ ਤੇ ਜੋ ਲਾਲਚ ਹੁੰਦਾ ਹੈ ਉਸ ਨਾਲ ਇਨਸਾਨ ਥਾਂ ਥਾਂ ਤੇ ਜਾ ਕੇ ਭਟਕਦਾ ਫਿਰਦਾ ਹੈ। ਅੱਜ ਆਪਾਂ ਸਮਾਜ ਦੇ ਵਿੱਚ ਹਾਲਾਤ ਦੇਖ ਹੀ ਰਹੇ ਹਾਂ ਕਿ ਲੋਕ ਆਪਣੇ ਪੂਰੇ ਗੁਰੂ ਨੂੰ ਛੱਡ ਕੇ ਕਿਵੇਂ ਮੜੀਆਂ ਮਸਾਣੀਆਂ ਤੇ ਜਾਂ ਦੂਸਰੇ ਪਾਸੇ ਜਾ ਜਾ ਕੇ ਮੱਥਾ ਟੇਕਦੇ ਹਨ, ਨੱਕ ਰਗੜਦੇ ਫਿਰਦੇ ਹਨ। ਸੱਚ ਜਾਣਿਓ, ਜਿਨ੍ਹਾਂ ਨੂੰ ਇਸ ਪੂਰੇ ਗੁਰੂ ਤੋਂ ਨਾ ਕੁਛ ਮਿਲਿਆ, ਲੈਣਾ ਨਾ ਆਇਆ, ਉਹ ਜਿੱਥੇ ਮਰਜ਼ੀ ਜਾਣ, ਉਹਨਾਂ ਨੂੰ ਕਦੇ ਵੀ ਸੁੱਖ, ਸਬਰ ਤੇ ਸੰਤੋਖ ਨਹੀਂ ਮਿਲਣਾ। ਜਦੋਂ ਭਾਈ ਰੂਪ ਸਿੰਘ ਦੀ ਬੱਚੀ ਦੀ ਇਹ ਗੱਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੁਣੀ। ਤਾਂ ਸਤਿਗੁਰੂ ਜੀ ਕਹਿੰਦੇ ਹਨ ਕਿ ਹੋਵੇ ਗੁਰੂ ਦਾ ਸਿੱਖ ਤੇ ਭੁੱਖਾ ਸੋਵੇ, ਹੋਵੇ ਗੁਰੂ ਦਾ ਸਿੱਖ ਤੇ ਗਰੀਬ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਗੱਲ ਸੁਣ ਕੇ ਬੱਚੀ ਅਤੇ ਭਾਈ ਰੂਪ ਸਿੰਘ ਬੜਾ ਖੁਸ਼ ਹੋ ਗਏ ਕਿ ਸਤਿਗੁਰੂ ਜੀ ਇਹ ਕਿਹੋ ਜਿਹੇ ਬਚਨ ਕਰ ਰਹੇ ਹਨ। ਤਾਂ ਸਤਿਗੁਰੂ ਨੇ ਕਿਹਾ ਕਿ ਭਾਈ ਰੂਪ ਸਿੰਘ, ਤੇਰੀ ਬੱਚੀ ਤਾਂ ਤੇਰੇ ਨਾਲੋਂ ਵੀ ਸਿਆਣੀ ਹੈ, ਜਾ ਅੱਜ ਤੋਂ ਬਾਅਦ ਤੇਰਾ ਲੋਕ ਤੇ ਪਰਲੋਕ ਸਵਾਰ ਦਿੱਤਾ। ਤੇਰੀ ਬੱਚੀ ਤਾਂ ਨਾ ਕੁਝ ਮੰਗ ਕੇ ਵੀ ਸਾਰਾ ਕੁਝ ਮੰਗ ਰਹੀ ਹੈ, ਜਾ ਅੱਜ ਤੋਂ ਬਾਅਦ ਤੇਰੀ ਗਰੀਬੀ, ਦਲਿੱਦਰ, ਦੁੱਖ ਖਤਮ, ਕਿਉਂਕਿ ਜਿੰਨਾ ਸਬਰ ਤੇ ਸੰਤੋਖ ਤੇਰੇ ਅੰਦਰ ਹੈ ਸ਼ਾਇਦ ਹੋਰ ਕਿਸੇ ਵਿੱਚ ਨਾ ਹੋਵੇ। ਗਰੀਬੀ ਵਿੱਚ ਰਹਿ ਕੇ ਵੀ ਤੂੰ ਕਦੇ ਸਾਨੂੰ ਦੱਸਿਆ ਨਹੀਂ ਕਿ ਮੈਂ ਗਰੀਬ ਹਾਂ। ਇਹੋ ਹੀ ਸੰਸਾਰ ਦੀ ਆਪਾਂ ਜੇ ਗੱਲ ਕਰੀਏ, ਜਦੋਂ ਪਿਤਾ ਨੂੰ ਬੱਚੇ ਤੇ ਆਪਣੇ ਪੁੱਤਰ ਤੇ ਭਰੋਸਾ ਹੋਵੇ ਨਾ ਵੀ ਇਹ ਸਬਰ ਵਾਲਾ ਹੈ, ਤਾਂ ਬਾਪ ਸਾਰਾ ਕੁਛ ਹੀ ਉਸ ਨੂੰ ਦੇ ਦਿੰਦਾ ਹੈ। ਬਾਕੀ ਜਿਹੜੇ ਲਾਲਚੀ ਨੇ ਜਾਂ ਲਾਲਸਾ ਦੇ ਨਾਲ ਭਰੇ ਹੋਏ ਨੇ, ਆਪਾਂ ਸਮਾਜ ਦੇ ਵਿੱਚ ਅੱਜ ਹਾਲਾਤ ਦੇਖ ਹੀ ਰਹੇ ਹਾਂ। ਸੋ ਇਸ ਸਬਰ ਤੇ ਸੰਤੋਖ ਦੀ ਛੋਟੀ ਜਿਹੀ ਸਤਿਗੁਰੂ ਜੀ ਦੀ ਸਾਖੀ ਹੈ, ਪਰ ਸਿੱਖਿਆ ਬਹੁਤ ਵੱਡੀ ਹੈ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ, ਕਿਉਂਕਿ ਜੇਕਰ ਤੁਸੀਂ ਇਸ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਤਾਂ ਵਧੀਆ ਰਿਸਪੌਂਸ ਦੇ ਨਾਲ ਚੈਨਲ ਮੇਰਾ ਅੱਗੇ ਚੱਲ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।